ਵੀ ਮੰਗਾ ਲਏ ਸੀ। ਜਿਵੇਂ ਮੈਂ ਵੀ ਕਹਿੰਦਾ, ਉਹ ਪੁੱਤਰ, ਉਹ ਗੋਰੇ ਪੁੱਤਰ ਫਿੱਟ ਕਰ ਦੇ। ਗੋਰਾ ਕਹਿੰਦਾ, ਬਾਈ ਜੀ ਇਹ ਤਾਂ ਢਿੱਲੇ ਪਏ ਆ। ਮੈਂ ਕਿਹਾ ਠੀਕ ਆ ਬਾਈ। ਸੇਵਕ ਨੂੰ ਵੀ ਦਿਖਾਇਆ, ਸੇਵਕ ਆਈ ਸੀ।
ਹਾਂਜੀ।
ਸਮਾਨ ਪਾਉਣਾ ਵੀ ਨਾ ਚਾਹਵੇ ਤੇ ਮਾਰਕੀਟ ਦੇ ਵਿੱਚ ਸਾਰੀਆਂ ਦੁਕਾਨਾਂ ਤੋਂ ਸਮਾਨ ਲੱਭ ਕੇ ਆਈਏ ਤੇ ਮਿਲੇ ਨਾ, ਫਿਰ ਕੁਛ ਨਾ ਕੁਛ ਜੁਗਾੜ ਕਰਨਾ ਪੈਂਦਾ ਹੈ। ਜੁਗਾੜ ਤੋਂ ਭਾਵ ਇਹਨੂੰ ਕਸਟਮਾਈਜ਼ ਕਰਨਾ ਪੈਂਦਾ ਹੈ, ਚੱਲਣਯੋਗ ਬਣਾਉਣੀ ਪੈਂਦੀ ਹੈ ਜਿਹੜੀ ਗੱਡੀ ਚੱਲਣਯੋਗ ਨਹੀਂ ਹੁੰਦੀ। ਦੇਖੋ, ਹੁੰਦਾ ਤਾਂ ਰਿਸਕ ਹੀ ਹੈ ਸਾਰਾ, ਗਲਵਜ਼ ਪਾ ਕੇ ਇਹਨਾਂ ਕੰਮਾਂ ਨੂੰ ਹੁੰਦਾ ਨਹੀਂ। ਹਾਂਜੀ ਦੋਸਤੋ, ਫੋਰਡ ਆਈ ਹੈ ਜੀ ਆਪਣੇ ਕੋਲੇ। ਗੱਡੀ ਹੈਗੀ ਬਹੁਤ ਜ਼ਬਰਦਸਤ, ਮਾਰ ਖਾ ਜਾਂਦੀ ਹੈ ਸਪੇਅਰ ਪਾਰਟ ਵੱਲੋਂ। ਕਸਟਮਰ ਜੇ ਚਾਹਵੇ ਵੀ ਮੈਂ ਚੰਗਾ ਕੰਮ ਕਰਾਉਣਾ ਹੈ ਤੇ ਚੰਗਾ ਸਮਾਨ ਨਹੀਂ ਮਿਲ ਪਾਉਂਦਾ। ਲਿੰਕ ਰਾਡਾਂ ਪਈਆਂ ਹੋਈਆਂ, ਐਂਡ ਪਏ ਹੋਏ। ਹਲਾਈ ਬੇਟਾ, ਉਹ ਤੇਰਾ ਭਲਾ ਹੋਏ। ਹਲਾਈ ਬੇਟਾ, ਇਹਦਾ ਚ ਪਲੇ ਹੈ ਜੀ। ਦੂਜੇ ਪਾਸੇ ਵੀ ਚੱਲਦੇ ਆਪਾਂ। ਇੱਧਰ ਵੀ ਐਂਡ ਨਵਾਂ ਪਿਆ ਹੋਇਆ ਜੀ। ਬੂਟ ਫਟੇ ਹੋਏ ਆ। ਬੂਟ ਫਟਣ ਦਾ ਕਾਰਨ ਪਲੇ ਦਿਖਾਇਓ ਬੇਟਾ। ਹੁਣ ਜਿਹੜੀ ਬੁਸ਼ਕਟ ਦੀ ਪਲੇ ਆ ਉਹ ਵੀ ਦਿਖਾਇਓ ਜਰਾ। ਲਓ ਜੀ, ਸ਼ਾਕਰਾ 'ਚ ਵੀ ਪਲੇ ਆ, ਹਿੱਲ ਰਿਹਾ। ਹਲਾਈ ਬੇਟਾ ਇੱਕ ਵਾਰੀ, ਝਟਕਾ ਵੀ ਮਰਾ ਕੇ ਦੇਖਦੇ ਆ। ਇੱਧਰ ਵੀ ਆ ਜਾਓ ਬੇਟਾ, ਹਲਾਇਓ ਪੁੱਤ ਓਏ, ਬੁਸ਼ ਹਲਾਇਓ। ਚਲੋ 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 ਚਲੋ। ਉੱਪਰ ਹੇਠਾਂ ਵੀ ਦੇਖੋ, ਬੈਰਿੰਗ ਪਲੇ ਹੈਗੀ ਆ। ਹੈ ਜੀ, ਖੜਕੇ ਕਾਫੀ ਆ। ਸ਼ਾਕਰਾਂ ਦੇ ਮਾਊਂਟ ਤੇ ਸ਼ਾਕਰ। ਸੱਜਣੋ, ਇੱਕ ਚੀਜ਼ ਹੋਰ ਦੱਸ ਦਈਏ, ਵੀਰ ਜੀ ਹੁਣੇ ਬੜੇ ਪਿਆਰ ਨਾਲ ਤੇ ਬੜੀ ਦੂਰੋਂ ਆਏ ਆ। ਸਰਦਾਰ ਸਾਹਿਬ ਆਇਓ ਉਰੇ ਜੀ, ਸਰਦਾਰ ਸਾਹਿਬ ਉਰੇ ਆਇਓ। ਸਰਦਾਰ ਸਾਹਿਬ, ਇੱਕ ਤਾਂ ਹੁੰਦਾ ਗੱਡੀ 'ਚ ਸਮਾਨ ਢਿੱਲਾ ਹੋਣਾ, ਠੀਕ ਹੈ। ਇੱਕ ਕਈ ਵਾਰੀ ਆਪਾਂ ਵੱਟੇ ਛੱਟੇ ਜਿਹਾ ਤੁਰੇ ਫਿਰਦੇ ਜਿਵੇਂ ਸੜਕਾਂ ਬਣਦੀਆਂ, ਆਪਣਾ ਇਹਦੇ ਵੱਲ ਧਿਆਨ ਹੀ ਨਹੀਂ ਹੁੰਦਾ। ਜਦੋਂ ਗੱਡੀ ਜੰਪ ਲੈਂਦੀ ਆ, ਇੱਕ ਵੱਟਾ ਆ ਵੇਖੋ ਜਿਹੜਾ ਆ ਘਾਸਾ ਪਿਆ ਹੋਇਆ। ਨੇੜੇ ਆਇਓ ਬਾਈ ਜੀ, ਨੇੜੇ ਆਇਓ। ਇਹ ਕੀ ਮਹਿਸੂਸ ਕਰ ਰਹੇ ਹੋ? ਇਹ ਇਹ ਡਿਫਰੈਂਟ ਜਿਹੀ ਆਵਾਜ਼ ਪੈਦਾ ਕਰਦਾ ਹੈ। ਆਪਾਂ ਇਹਨਾਂ ਨੂੰ ਥੱਲੇ ਲਾ ਦਿੰਦੇ ਆ, ਪਰ ਉਦੋਂ ਬਿਨਾਂ ਵੀ ਇਹਦੇ 'ਚ ਕਾਫੀ ਚੀਜ਼ਾਂ ਦੀ ਪ੍ਰੋਬਲਮ ਹੈਗੀ ਹੈ। ਕੀ ਵੇਖ ਰਿਹਾ ਬੇਟਾ? ਚਲੋ ਕਵਰ ਲਾ ਲਓ। ਇਸ ਤੋਂ ਇਲਾਵਾ ਸਰਦਾਰ ਸਾਹਿਬ, ਮਗਰਲਾ ਜਿਹੜਾ ਹਿੱਸਾ ਹੈ ਉਹ ਤੁਹਾਡਾ ਵਿੰਗਾ ਵੀਰ ਜੀ। ਗੱਡੀ ਥੋੜੀ ਨੀਵੀਂ ਕਰੋ ਬੇਟਾ। ਲਗਾ ਇਹ ਆ ਲਓ ਜੀ, ਥੱਲੜੇ ਪਾਸੇ ਧਾਗਾ ਜਿਹੜਾ ਉਹ ਹਵਾ ਕਰਕੇ ਹਿੱਲ ਰਿਹਾ, ਠੀਕ ਹੈ। ਬਿਲਕੁਲ ਸਟਿਲ ਕਰ ਲੈਂਦੇ ਆਪਾਂ। ਆ ਲਓ, ਆ ਲਓ, ਆ ਲਓ, ਪੋਲਾ ਜਿਹਾ ਆ ਲਓ। ਉੱਪਰਲੇ ਪਾਸੇ ਆਪਾਂ ਪਲਾਸੀ ਇਸ ਕਰਕੇ ਪਾਈ ਹੈ ਵੀ ਪਤਾ ਲੱਗ ਜਾਵੇ ਧਾਗੇ ਦੇ ਵਿੱਚ ਸਪੇਸ ਹੈ ਕਿ ਨਹੀਂ। ਆ ਲਓ, ਆਹ ਧਾਗੇ 'ਚ ਸਪੇਸ ਹੈ ਜੀ। ਦੋਨੇ ਪਾਸੇ ਜੀ ਇਹ ਪੋਜੀਸ਼ਨ ਹੈਗੀ ਹੈ। ਇੱਧਰ ਵੀ ਇਹੀ ਪੋਜੀਸ਼ਨ ਹੈ। ਟਾਈਮਿੰਗ ਬੈਲਟ ਪਾਉਣੀ ਹੈ। ਫੋਰਡ ਗੱਡੀ ਹੈ ਜੀ ਆਪਣੇ ਕੋਲੇ ਆਈ ਹੈ।
ਕਾਰਬਨ ਦਾ ਪੂਰਾ ਸਟੱਕ ਹੈ, ਦੇਖੋ ਹਵਾ ਵਗ ਰਹੀ ਹੈ। ਐਕਚੁਅਲੀ ਚ ਬਾਈ ਜੀ ਹੁਣਾਂ ਦੇ ਕਾਫੀ ਕੰਮ ਕਰਨ ਦੇ ਵਿਚਾਰ ਸੀ ਤੇ ਸੇਮ ਡੇ ਕੰਮ ਨਹੀਂ ਮਿਲ ਸਕਦਾ ਸੀ। ਮੈਂ ਉਹਨਾਂ ਨੂੰ ਜਵਾਬ ਦਿੱਤਾ। ਉਹ ਕਹਿੰਦੇ ਬਾਈ ਜੀ ਵੀ ਇੰਨੀ ਦੂਰੋਂ ਆਏ ਆ, ਸਾਡਾ ਮਸਲਾ ਤਾਂ ਹੱਲ ਜ਼ਰੂਰ ਕਰੋ। ਜਦੋਂ ਇੰਨੀ ਸਾਰੀ ਕਾਰਬਨ ਹੋਵੇ, ਟਾਈਮਿੰਗ ਦਾ ਕੰਮ ਵੀ ਹੁੰਦਾ ਹੋਵੇ ਤੇ ਕਾਰਬਨ ਪੂਰੀ ਲੱਕਾ ਲੱਕ ਡੱਕਾ ਡੱਕ ਭਰੀ ਪਈ ਹੋਵੇ ਤੇ ਗੱਡੀ ਕਿਵੇਂ ਚੱਲ ਪਾਊਗੀ? ਮੈਨੂੰ ਵੀਰ ਜੀ ਹੁਣ ਕਹਿੰਦੇ ਵੀ ਬਾਈ ਜੀ ਘੁੰਮਣ ਗਏ ਹੋਏ ਆ, ਮੈਨੂੰ ਕਹਿੰਦੇ ਵੀ ਜ਼ਿਆਦਾਤਰ ਤਾਂ ਨਾ ਸਾਡੇ ਵਾਲੇ ਪਾਸੇ ਪ੍ਰੋਪਰ ਕੰਮ ਨੂੰ ਜਿੰਨਾ ਕਹੀਦਾ ਓਨਾ ਕੁ ਕਰ ਦਿੰਦੇ ਆ। ਤੁਹਾਡੀ ਵੀਡੀਓ ਵੇਖੀ, ਮੈਂ ਕਿਹਾ ਵੀਰ ਜੀ ਕਿਸੇ ਨੂੰ ਗੁੰਮਰਾਹ ਨਹੀਂ ਕੀਤਾ ਜਾਂਦਾ, ਪਰਫੈਕਟਲੀ ਕੰਮ ਕੀਤਾ ਜਾਂਦਾ। ਜੋ ਕੰਮ ਹੁੰਦਾ ਉਹ ਪਾਰਦਰਸ਼ੀ ਤਰੀਕੇ ਨਾਲ ਸਾਰਿਆਂ ਦੇ ਸਾਹਮਣੇ ਲੈ ਕੇ ਆਉਣੇ ਆ। ਬੇਟਾ ਐਂਡ ਚੱਕ ਕੇ ਲੈ ਕੇ ਆਇਓ। ਵੀਰ ਉਹਨਾਂ ਨੇ ਐਂਡ ਪਵਾਏ ਸੀ, ਐਂਡਾਂ ਦੀ ਹਾਲਤ ਵੇਖੋ ਕਿਹੋ ਜਿਹੀ ਹੈ। ਉਹ ਕਹਿੰਦੇ ਜੀ ਚੱਲਣ ਯੋਗ ਗੱਡੀ ਬਣਾ ਦਿਓ, ਸੇਮ ਡੇ ਕੰਮ ਹੁੰਦਾ। ਆ ਲਓ ਇਹਦੀ ਹਾਲਤ ਵੇਖੋ ਬੂਟਾਂ ਦੀ, ਆ ਲਓ। ਕਿਉਂਕਿ ਜਦੋਂ ਦੇਸੀ ਚੌਂਟੇ ਪੈ ਜਾਂਦੇ ਆ, ਠੀਕ ਹੈ, ਚੌਂਟੇ ਗੋਲੀਆਂ ਦੇਸੀ ਪੈ ਜਾਂਦੇ ਆ, ਆ ਜਿਹੜੀਆਂ ਗੋਲੀਆਂ ਦਾ ਸਾਈਜ਼ ਪ੍ਰੋਪਰ ਨਹੀਂ ਹੁੰਦਾ, ਨਟ ਉੱਤੋਂ ਕੱਸਿਆ ਜਾਂਦਾ, ਇਹ ਢਿੱਲਾ ਹੀ ਨਿਕਲਿਆ ਜੀ ਸਾਰਾ। ਆਹ ਦੇਖੋ ਸੱਜਣੋ, ਆਈਆਂ ਗੱਡੀਆਂ ਨੂੰ ਅਸੀਂ ਮੋੜ ਵੀ ਦਿੰਨੇ ਆ। ਉਹਦਾ ਰੀਜ਼ਨ ਕੀ ਹੈ? ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਗੱਡੀ ਪੁਰਾਣੀ ਦੇ ਉੱਤੇ ਪੈਸੇ ਬਹੁਤ ਖੂਬ ਸਾਰੇ ਲੱਗਣੇ ਹੁੰਦੇ ਆ। ਕਈ ਵਾਰੀ ਅਸੀਂ ਸਮਾਨ ਜੈਨੂਅਨ ਪਾਉਣਾ ਚਾਹੁੰਦੇ ਆ, ਕਸਟਮਰ ਕਹਿੰਦਾ ਵੀ ਇਹ ਵੀ ਚੱਲਦਾ ਜੀ, ਇਹ ਵੀ ਚੱਲਦਾ ਜੀ। ਹੁੰਦਾ ਸਭ ਗਾਹਕ ਦੀ ਕੰਸੈਂਟ ਨਾਲ ਹੈ, ਪਰ ਫਿਰ ਵੀ ਬਹੁਤ ਸਾਰੀ ਦਿੱਕਤ ਹੋ ਜਾਂਦੀ ਜਦੋਂ ਸਮਾਨ ਚੱਲਦਾ ਨਹੀਂ, ਉਹੀ ਵਾਲਾ ਸਮਾਨ ਮਹਿੰਗਾ ਹੈ, ਉਦੋਂ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ। ਸੋ ਆਪਾਂ ਇਹਦੀ ਟਾਈਮਿੰਗ ਬੈਲਟ ਲਿਆਂਦੀ ਪਈ ਹੈ, ਆਜੋ। ਹੁਣ ਖੋਲ੍ਹਿਆ ਤਾਂ ਹੋਰ ਕੰਮ ਵਾਸਤੇ, ਤੇ ਹੁਣ ਇੱਥੇ ਕੀ ਕਰ ਸਕਦੇ ਆਪਾਂ? ਪੈਰ ਟੁੱਟ ਗਿਆ ਨਾ ਜੀ, ਟਾਇਰ ਫੋਰਡ ਦਾ ਮਹਿੰਗਾ। ਹੁਣ ਕਸਟਮਰ ਨੂੰ ਆਪਾਂ ਇਹ ਵੀ ਦੱਸਾਂਗੇ। ਹੁਣ ਟਾਈਮਿੰਗ ਦਾ ਕੰਮ ਕਰ ਰਹੇ ਹਾਂ ਫੋਰਡ ਦੇ ਵਿੱਚ, ਕਸਟਮਰ ਕਹਿੰਦਾ ਮੈਂ ਫੋਰਡ 'ਚ ਬੈਲਟ ਪਾਉਣੀ ਹੈ। ਦੁਕਾਨ ਵਾਲੇ ਨੂੰ ਪੁੱਛਿਆ ਵੀ ਗਰੰਟੀ, ਉਹ ਕਹਿੰਦਾ ਬਾਈ ਜੀ ਜੈਨੂਅਨ ਹੈ। ਬਿੱਲ ਕਹਿੰਦਾ ਨਹੀਂ ਮਿਲੇਗਾ। ਮੈਂ ਕਿਹਾ ਯਾਰ ਫਿਰ ਕਿਉਂ ਨਾ H S N H S N power grip ਦੀ ਬੈਲਟ ਪਾਉਣ ਲੱਗੇ। ਆਜੋ ਬੇਟਾ ਦਿਖਾਇਓ ਜਰਾ। ਜਦੋਂ ਕੰਮ ਸਮਾਨ ਖੋਲ੍ਹਦੇ ਆ ਨਾ, ਉਦੋਂ ਐਸਟੀਮੇਟ ਸਾਰੇ ਹਿੱਲ ਜਾਂਦੇ। ਸੋ ਉਮੀਦ ਮੈਂ ਕਰੂੰਗਾ ਤੁਸੀਂ ਪਿਆਰ ਕਰਦੇ ਹੋ। Preet Motors Moga ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਰ ਪਾਰਦਰਸ਼ੀ ਤਰੀਕੇ ਨਾਲ ਤੁਹਾਡੇ ਸਾਹਮਣੇ ਕੋਈ ਚੀਜ਼ ਲੈ ਕੇ ਆਉਣੇ ਆ ਤੇ ਹਕੀਕਤ ਬਿਆਨ ਕਰਦੇ ਆ। ਕੋਈ ਗੱਲਾਂ ਦੇ ਪਕੌੜੇ ਜਾਂ ਗੱਲਾਂ ਦਾ ਕੜਾਹ ਨਹੀਂ ਹੁੰਦਾ। ਗੱਡੀ ਹਿੱਸਾ ਵੀ ਖੁੱਲ੍ਹਿਆ ਹੋਇਆ ਮਗਰਲਾ। ਜਿਹੜੇ ਹੁਣ ਮੰਨ ਲਓ ਵੀ ਆਪਾਂ ਫੋਰਡ ਚ ਪਾਉਣਾ ਚਾਹੁੰਦੇ ਆ, ਫੋਰਡ ਦਾ ਮਿਲਦਾ ਨਹੀਂ, ਟੈਲਬਰੋਟਸ ਓਰੀਜਨਲ ਹੈ, ਇਹਦੀ ਜ਼ਿੰਮੇਵਾਰੀ ਤੇ ਗਰੰਟੀ ਅਗਲਾ ਦਿੰਦਾ। ਸੋ ਫਿਟਿੰਗ ਕਰਨ ਲੱਗੇ ਆ, ਰਿਜ਼ਲਟ ਜਿਵੇਂ ਮਿਲਣਗੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। Preet Motors Moga.
ਦੋਸਤੋ, ਸਾਡੀ ਜਿਹੜੀ ਨੌਲੇਜ ਹੈ ਨਾ, ਬਹੁਤ ਛੋਟੀ ਲਿਟਲ ਨੌਲੇਜ ਨਹੀਂ ਹੈਗੀ। ਅਸੀਂ ਤਾਂ ਲੋਕਾਂ ਦੇ ਨੁਕਸ ਵੀ ਕੱਢਦੇ ਹਾਂ ਤੇ ਅਸੀਂ ਤਾਂ ਕੰਪਨੀਆਂ ਦੇ ਨੁਕਸ ਵੀ ਕੱਢਦੇ ਹਾਂ। ਗੱਡੀ ਫੋਰਡ ਦੀ ਹੈ, ਫੀਗੋ ਹੈ, ਮੰਨ ਲਓ ਫੀਗੋ ਨਵੇਂ ਮਾਡਲ 'ਚ ਹੈ, ਨਵੇਂ ਮਾਡਲ ਵਾਲੀ ਫੀਗੋ ਦੇ ਵਿੱਚ ਜਿਹੜੇ ਸ਼ੌਕਰ ਹੈ ਉਹ ਨਕਲ 'ਚ ਕੱਸੀ ਦੇ ਹੈ, ਜਿਹੜੀ ਪੁਰਾਣੇ ਮਾਡਲ ਦੀ ਨਕਲ ਹੈ ਉਹਦੇ ਵਿੱਚ ਸ਼ੌਕਰ ਇਦਾਂ ਪੈਂਦਾ ਪਾਈਪ ਦੀ ਤਰ੍ਹਾਂ। ਆ ਜਾ ਨੇੜੇ ਬੇਟਾ। ਐਂਡ ਇਹ ਵੀ ਠੀਕ ਹੈ, ਠੀਕ ਹੈ ਜੀ, ਪਰ ਹੈ ਇਹ ਟੈਲਬਰੋਟਸ ਦੇ। ਇਹਦੇ 'ਚ ਨੁਕਸ ਕਿੱਥੇ ਸੀ? ਕਿਸੇ ਜਦੋਂ ਚੇਲੇ ਬਾਲਕਿਆਂ ਨੂੰ ਲਾ ਦਿੰਦੇ ਆ ਨਾ, ਲਓ ਜੀ ਨੇੜੇ ਆ ਜਾ ਪੁੱਤ, ਜਦੋਂ ਕਿਸੇ ਚੇਲੇ ਬਾਲਕੇ ਨੂੰ ਆਪਾਂ ਲਾ ਦਿੰਦੇ ਆ ਨਾ, ਉਹ ਕਸਦੇ ਬੇਟਾ, ਉਹ ਕਹਿੰਦਾ ਲਓ ਉਸਤਾਦ ਜੀ, ਉਸਤਾਦ ਜੀ, ਨਾ ਤਾਂ ਉਸਤਾਦ ਨੂੰ ਪਤਾ ਨੁਕਸ ਕਾਹਦਾ, ਟਰਾਈ ਲਈ ਹੈ, ਖੜਕਾ ਹੋਇਆ। ਉਹ ਕਹਿੰਦਾ ਐਂਡ ਤਾਂ ਨਵੇਂ ਪਾਇਆ ਯਾਰ, ਇਹ ਕਿਵੇਂ ਹੋ ਸਕਦਾ? ਅਸੀਂ ਵੀ ਵੇਖਿਆ, ਹੈਰਾਨ ਹੋਏ, ਐਂਡ ਗਲਤ ਪਾਏ ਹੋਏ ਸੀ। ਹੁਣ ਇਹਦੇ ਵਿੱਚ ਆ ਜਿਹੜੀ ਆ ਚੀਜ਼ ਦੇਖੋ, ਇਹ ਆ ਵੇਖੋ ਬੇਟਾ ਦਿਖਾਈ, ਆ ਜਿਹੜੀ ਟੇਪਰ ਹੈ, ਮੈਂ ਇੱਥੇ ਅੰਗੂਠੇ ਤੇ ਲਾ ਲਿਆ, ਆ ਟੇਪਰ ਇੰਨੀ ਅੰਦਰ ਚਲੀ ਗਈ ਨਾ, ਇਹਦਾ ਮਤਲਬ ਵੀ ਇਹ ਅੰਦਰਲਾ ਹੋਲ ਗਲਤ ਹੈ, ਇਹਦੀ ਜਿਹੜੀ ਡਿਗਰੀ ਹੈ ਇਸ ਮਾਡਲ ਦੇ ਐਂਡ ਦੇ ਬਰੋਬਰ ਨਹੀਂ। ਅੱਛਾ, ਅਸੀਂ ਵੀ ਜੇ ਉਹਨਾਂ ਵਾਂਗੂ ਕਰਦੇ ਤਾਂ ਅਸੀਂ ਵੀ ਮੰਗਾ ਲਏ ਸੀ। ਜਿਵੇਂ ਮੈਂ ਵੀ ਕਹਿੰਦਾ ਉਹ ਪੁੱਤਰ, ਉਹ ਗੋਰੇ ਪੁੱਤਰ ਫਿੱਟ ਕਰਦੇ, ਗੋਰਾ ਕਹਿੰਦਾ ਬਾਈ ਜੀ ਇਹ ਤਾਂ ਢਿੱਲੇ ਪਏ ਆ। ਮੈਂ ਕਿਹਾ ਠੀਕ ਆ ਬਾਈ। ਸੇਵਕ ਨੂੰ ਵੀ ਦਿਖਾਇਆ, ਸੇਵਕ ਆਈ ਸੀ।
ਹਾਂਜੀ।
ਇਹ ਹੁਣ ਫਿਰ ਤੂੰ ਮੈਨੂੰ ਦੱਸ ਵੀ ਕੱਲਾ ਤੇਲ ਬਦਲ ਕੇ ਨਟ ਕੱਸਣਾ ਮਿਸਤਰੀ ਬਣ ਜਾਂਦਾ ਹੈ? ਪ੍ਰੀਤ ਬਾਈ ਦੀ ਚੁੰਡੀ ਦਾ ਸਵਾਦ ਕਿੰਨਾ ਕੁ ਮਿਲਦਾ ਜਦੋਂ ਵੜਦਾ ਬਾਈ?
ਬਹੁਤ ਮਿਲਦਾ।
ਹੈ, ਸਿੱਖਣ ਨੂੰ ਮਿਲ ਜਾਂਦਾ। ਸੋ ਦੋਸਤੋ, ਆਹ ਹੁੰਦਾ ਕੰਮ ਕਾਰਾਗਰੀ, ਗੱਲਾਂ ਦਾ ਕੜਾਹ ਨਹੀਂ ਮਿੱਤਰੋ, ਥੁੱਕ ਨਾ ਪਕੌੜੇ ਨਹੀਂ। ਅਗਲਾ ਕਹਿੰਦਾ ਮਿਸਤਰੀ ਜੀ ਮੈਂ ਤਾਂ ਤੁਹਾਡਾ ਕੰਮ ਦੱਸਿਆ ਵਾ, ਗਾਂਹ ਕਰਾ ਲਿਆ, ਉਹਨੇ ਤਾਂ ਮੈਨੂੰ ਤੋਂ ਦੋ ਸੌ ਲਿਆ। ਉਹ ਵੀਰੇ ਹਥੌੜੀ ਕਿੱਥੇ ਮਾਰਨੀ ਹੈ, ਅਸੀਂ ਤਾਂ ਥਾਂ ਦੇ ਪੈਸੇ ਲੈਂਦੇ ਆ, ਹਥੌੜੀ ਤਾਂ ਹਰੇਕ ਹੀ ਮਾਰੀ ਜਾਂਦਾ, ਐਂਡ ਤਾਂ ਹਰੇਕ ਹੀ ਪਾਈ ਜਾਂਦਾ। ਐਂਡ ਵਾਲੇ ਨੂੰ ਭੇਜੋ ਬਾਈ, ਐਂਡ ਵੀ ਗਲਤ ਆ ਤੇ ਵਾਲ ਜੁਆਇੰਟ ਵੀ ਗਲਤ ਹੈ। ਐਕਚੁਅਲੀ ਜਦੋਂ ਗੱਡੀ ਦਾ ਮਾਡਲ ਚੇਂਜ ਹੋ ਗਿਆ, ਜਦੋਂ ਨਕਲ ਚੇਂਜ ਹੋ ਗਈ ਬਾਈ, ਜਦੋਂ ਡਿਗਰੀ ਵੀ ਚੇਂਜ ਹੋ ਗਈ, ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਬਾਈ ਜੀ ਹੁਣ ਇੰਨੀ ਦੂਰੋਂ ਕੰਮ ਕਰਾਉਣ ਆਏ ਸੀਗੇ ਤੇ ਫਿਰ ਉਹਨਾਂ ਨੂੰ ਰਿਜ਼ਲਟ ਤਾਂ ਦੇਣੇ ਸੀ। ਸੇਮ ਡੇ ਆਏ ਸੀਗੇ, ਟਾਈਮਿੰਗ ਬੈਲਟ ਵੀ ਪਾ ਰਹੇ ਆ। ਆ ਜਾ ਬੇਟਾ। ਸੋ ਦੋਸਤੋ, ਆਪਾਂ ਟਾਈਮਿੰਗ ਬੈਲਟ ਨਾਲ ਦੀ ਹੋਈ ਹੈ ਪਾ ਰਹੇ ਹਾਂ। ਆਪਾਂ ਪਾ ਰਹੇ ਹੁਣ ਐਚ ਐਸ ਐਨ ਦੇ ਵਿੱਚ ਤੇ ਟਾਈਮਿੰਗ ਬੈਲਟ ਕੱਢਦੇ ਆ ਬਾਹਰ, ਜੰਗਾਲ ਅੰਦਰ ਬਹੁਤ ਸਾਰਾ ਪਿਆ ਸੀ, ਕਿਉਂਕਿ ਨਾਲ ਇਹਦੇ ਐਟਲ ਬੈਰਿੰਗ ਵੀ ਦੇਖਾਂਗੇ, ਅਗਰ ਜਿਹੜੇ ਜਿਹੜੇ ਖਰਾਬ ਹੋਏ ਤਾਂ ਉਹ ਵੀ ਆਪਾਂ ਚੇਂਜ ਕਰਾਂਗੇ। ਗੋਰੇ ਖੋਲੋ। ਸੋ ਦੋਸਤੋ, ਟਾਈਮਿੰਗ ਬੈਲਟ ਆਪਾਂ ਨਵੀਂ ਪਾਤੀ ਹੈ।
ਸੋ ਦੋਸਤੋ, ਇੱਕ ਚੀਜ਼ ਮੈਂ ਦੱਸ ਦੇਵਾਂ, ਐਚ ਐਸ ਐਨ ਦੇ ਵਿੱਚ ਆਪਾਂ ਜਿਹੜੀ ਬੈਲਟ ਪਾਈ ਹੈ ਗ੍ਰੀਨ ਸਟੈਂਪਿੰਗ ਵਾਲੀ, ਫੋਰਡ ਇਕੋਸਪੋਰਟ ਦੇ ਵਿੱਚ ਆਪਾਂ ਇਹਦੀ ਫਿਟਿੰਗ ਕਰ ਚੁੱਕੇ ਹਾਂ। ਇੰਡਾਂ ਦਾ ਹੁਣ ਇਸ਼ੂ ਕਾ ਇੰਡਾਂ ਦਾ ਇਸ਼ੂ ਆਪਾਂ ਦੂਰ ਕਰਨ ਵਾਸਤੇ ਲੱਭਣ ਚੱਲਾਂ ਮੈਂ।
ਸੋ ਦੋਸਤੋ, ਅਸਲੀ ਕੰਮ ਉਦੋਂ ਸਟਾਰਟ ਹੁੰਦਾ ਹੈ ਜਦੋਂ ਸਮਾਨ ਵੀ ਨਾ ਮਿਲੇ ਮਾਰਕੀਟ ਦੇ ਵਿੱਚ ਤੇ ਕਸਟਮਰ ਤੇਜ਼ੀ ਵੀ ਕਰੇ ਤੇ ਸਮਾਨ ਪਾਉਣਾ ਵੀ ਨਾ ਚਾਹਵੇ ਤੇ ਮਾਰਕੀਟ ਦੇ ਵਿੱਚ ਸਾਰੀਆਂ ਦੁਕਾਨਾਂ ਤੋਂ ਸਮਾਨ ਲੱਭ ਕੇ ਆਈਏ ਤੇ ਮਿਲੇ ਨਾ, ਫਿਰ ਕੁਛ ਨਾ ਕੁਛ ਜੁਗਾੜ ਕਰਨਾ ਪੈਂਦਾ ਹੈ। ਜੁਗਾੜ ਤੋਂ ਭਾਵ ਇਹਨੂੰ ਕਸਟਮਾਈਜ਼ ਕਰਨਾ ਪੈਂਦਾ ਹੈ, ਚੱਲਣਯੋਗ ਬਣਾਉਣੀ ਪੈਂਦੀ ਹੈ ਜਿਹੜੀ ਗੱਡੀ ਚੱਲਣਯੋਗ ਨਹੀਂ ਹੁੰਦੀ। ਦੇਖੋ, ਹੁੰਦਾ ਤਾਂ ਰਿਸਕ ਹੀ ਹੈ ਸਾਰਾ, ਗਲਵਜ਼ ਪਾ ਕੇ ਇਹਨਾਂ ਕੰਮਾਂ ਨੂੰ ਹੁੰਦਾ ਨਹੀਂ। ਇਹ ਜਿਹੜੀ ਪੱਤੀ ਹੈ ਇਹ ਡੀਜ਼ਲ ਫਿਲਟਰ ਦੀ ਹੈ। ਕੋਈ ਵੀ ਵਿਅਕਤੀ ਅਗਰ ਕਿਸੇ ਨੂੰ ਲੋੜ ਪਵੇ ਮਕੈਨਿਕ ਭਰਾ ਨੂੰ ਤਾਂ ਇਹਦੀ ਕਾਪੀ ਕਰ ਸਕਦਾ। ਅੱਗੇ ਅਸੀਂ ਅਕਸਰ ਹੀ ਸ਼ਿਮਾ ਪਾ ਕੇ ਕਿਸੇ ਚੀਜ਼ ਨੂੰ ਟਾਈਟ ਕਰਦੇ ਹੁੰਦੇ ਸੀ ਤੇ ਬਹੁਤ ਵਧੀਆ ਕਾਰਗਰ ਚੱਲਦਾ, ਕੋਈ ਇਸ਼ੂ ਵਾਲੀ ਗੱਲ ਨਹੀਂ ਗੀ। ਪਰ ਅੱਜ ਕੱਲ੍ਹ ਥੋੜ੍ਹਾ ਜਿਹਾ ਸਿਸਟਮ ਵੱਖਰਾ ਜਿਹਾ ਹੋ ਗਿਆ, ਲੋਕ ਐਜੂਕੇਟਡ ਜੇ ਜ਼ਿਆਦਾ ਹੋ ਗਏ, ਵਹਿਮੀ ਹੋ ਗਏ, ਢਿੱਲਾ ਲਈ ਫਿਰਦੇ ਆ, ਨਟ ਢਿੱਲੇ ਖੁੱਲ੍ਹ ਕੇ ਭਲਾ ਦੀ ਡਿੱਗ ਪੈਣ ਉਹ ਬਰਦਾਸ਼ਤ ਹੈ, ਤੇ ਜਦੋਂ ਸਾਡੀ ਕੋਈ ਕਾਰਾਗਰੀ ਕੀਤੀ ਹੋਵੇ ਉਹ ਬਰਦਾਸ਼ਤ ਨਹੀਂ ਹੁੰਦੀ। ਸੱਚੀ ਜੀ ਗੱਲ ਹੈ। ਇਸ ਦੀ ਮੈਂ ਡਿਗਰੀ ਠੀਕ ਕਰ ਰਿਹਾ ਜੀ। ਇਹ ਨਕਲ ਹੈ ਜਿਹੜੀ ਐਂਡ ਦੇ ਵਿੱਚ ਢਿੱਲੀ ਰਹਿੰਦੀ ਸੀਗੀ। ਦੋ ਵਾਰੀ ਐਂਡ ਕਸਟਮਰ ਨੇ ਪਵਾਏ ਆ, ਦੋਨੇ ਵਾਰ ਇਸ਼ੂ ਉਹੀ ਹੈ, ਖੜਕਾ ਕਰਦੀ ਹੈ, ਠੀਕ ਹੈ ਨਾ। ਪਰ ਪਤਾ ਨਹੀਂ ਕਿੱਥੇ ਪ੍ਰੋਬਲਮ ਹੈ, ਉਹ ਡਿਸਕਸ ਕਰਨੀ ਬੜੀ ਔਖੀ ਆ। ਸਾਨੂੰ ਪਤਾ ਹੈ, ਅਸੀਂ ਕੰਮ ਕਰਨ ਜਾਣਦੇ ਹਾਂ। ਉੱਪਰਲੇ ਪਾਸੇ ਨਟ ਆ ਜਿਹੜਾ, ਉਹ ਜਿਹੜਾ ਚੂੜੀ ਨਿਕਲੀ ਹੈ, ਉਹ ਤਿੰਨ ਚੂੜੀਆਂ ਬਾਹਰ ਨਿਕਲੀ ਹੈ ਨਟ ਲੱਗਣ ਜੋਗਾ, ਤਾਂ ਪੂਰਾ ਐਂਡ ਨਹੀਂ ਜਾ ਰਿਹਾ। ਇਹਦਾ ਮਤਲਬ ਐਂਡ ਠੀਕ ਹੋਣ ਵਾਲੇ ਪਾਸੇ ਨੂੰ ਕੰਮ ਹੋ ਗਿਆ। ਜਿਹੜੀ ਅੰਦਰਲੀ ਪਲੇਸ ਸੀ, ਉਹ ਸਪੇਸ ਸੀ ਨਾ ਜਿਹੜੀ, ਉਹ ਸ਼ਿਮ ਨੇ ਕਵਰ ਕਰ ਲਈ। ਤੇ ਬਾਈ ਜੀ ਬੜੀ ਮਿਹਨਤ ਕਰਨੀ ਪੈਂਦੀ, ਹੱਥ ਵੱਢੇ ਜਾਣ, ਕੁਛ ਹੋ ਜਾਵੇ, ਅਗਲਾ ਕਹਿੰਦਾ ਬਾਈ ਪੈਸੇ ਦੇਣੇ ਆ। ਅੱਜ ਕੱਲ੍ਹ ਦੁਨੀਆ ਸਵਾਰਥੀ ਹੋ ਗਈ, ਮੈਨੂੰ ਸ਼ਬਦ ਕਹਿਣੇ ਪੈਣੇ ਆ ਕਿਉਂਕਿ ਮੇਰੀ ਪੁਰਾਣੇ ਬਜ਼ੁਰਗਾਂ ਵਾਲੀ ਸੋਚ ਵੀ ਹੈ ਤੇ ਉਮਰ ਵੀ ਬਜ਼ੁਰਗਾਂ ਵਾਂਗੂ ਹੋ ਚੱਲੀ ਹੈ। ਅਸੀਂ ਕਹਿੰਦੇ ਯਾਰ ਕੰਮ ਕੀਤਾ ਕੋਈ ਐਪਰੀਸ਼ੀਏਟ ਤਾਂ ਕਰੋ ਨਾ, ਸੁਭਾਅ ਬਣ ਗਿਆ। ਕੋਈ ਵੀ ਵਿਅਕਤੀ ਅੱਜ ਚੰਗੀ ਚੀਜ਼ ਲੈਣੀ ਨਹੀਂ ਚਾਹੁੰਦਾ ਮਾਰਕੀਟ ਦੇ ਵਿੱਚ, ਦੁਕਾਨਦਾਰ ਚੰਗੀ ਵੇਚਣੀ ਨਹੀਂ ਚਾਹੁੰਦਾ। ਕਿਉਂ? ਖਰੀਦਣ ਵਾਲਾ ਚੰਗੀ ਖਰੀਦਣ ਨੂੰ ਤਿਆਰ ਨਹੀਂ ਤੇ ਵੇਚਣ ਵਾਲਾ ਵੀ ਕਿਉਂ ਵੇਚੇ ਭਾਈ, ਠੀਕ ਹੈ। ਜੈਨੂਅਨ ਪਾਰਟਸ ਮਹਿੰਗੇ ਬਹੁਤ ਹੈ। ਅੱਗੇ ਟਾਵੀਂ ਟਾਵੀਂ ਲੋਕਾਂ ਕੋਲੇ ਗੱਡੀ ਸੀਗੀ, ਅੱਜ ਹਰੇਕ ਬੰਦੇ ਕਹਿੰਦਾ ਫੋਰਚੂਨਰ ਲੈਣੀ ਹੈ ਜੀ, ਨੋਵਾ ਲੈਣੀ ਹੈ ਜੀ, ਬਾਈ ਜੀ ਟਾਟਾ ਸਫਾਰੀ ਲੈਣੀ ਹੈ ਜੀ। ਜਦੋਂ ਕੰਮ ਕਰਾਉਣਾ ਪੈਂਦਾ ਪਤਾ ਲੱਗਦਾ ਬਾਈ।
ਸਟਾਪ ਕਰ ਲੈ।
ਦੇਖੋ, ਜਿੰਨਾ ਚਿਰ ਸਾਡਾ ਕੰਮ ਦੀ ਤਸੱਲੀ ਨਹੀਂ ਹੁੰਦੀ, ਅਸੀਂ ਓਨਾ ਚਿਰ ਕੰਮ ਛੱਡਦੇ ਨਹੀਂ। ਠੇਕੇ ਵਾਲਾ ਨਾ ਤਰਾਈ ਵੀ ਨਹੀਂ ਕਰਦਾਗਾ, ਇੱਟਾਂ ਲਾ ਕੇ ਤੇ ਪਲਸਤਰ ਕਰਕੇ ਨਿਕਲਦਾ ਬਣਦਾ। ਬਾਅਦ ਚੋਂ ਕਹਿੰਦਾ ਬਾਈ ਜੀ ਹੁਣ ਇਹ ਰੰਗ ਵਾਲੇ ਕੱਢਣਗੇ। ਜਦੋਂ ਰੰਗ ਵਾਲਿਆਂ ਨੇ ਪਟੀਨ ਭਰਤੀ ਡਲ ਕਰਿਆ, ਫਿਰ ਉਹ ਕਹਿੰਦਾ ਲੱਕੜ ਵਾਲੇ ਕੱਢਣਗੇ। ਨਹੀਂ, ਸਾਡੀ ਕੋਸ਼ਿਸ਼ ਹੁੰਦੀ ਜਿਹੜਾ ਅਸੀਂ ਕੰਮ ਕੀਤਾ ਉਹਨੂੰ ਸਿਰੇ ਲਾ ਕੇ ਹਟੀਏ। ਮਨ ਉਦੋਂ ਦੁਖਦਾ ਹੈ ਜਦੋਂ ਆਦਮੀ ਕਿਸੇ ਕੀਤੇ ਕੰਮ ਨੂੰ ਐਪਰੀਸ਼ੀਏਟ ਨਾ ਕਰੇ ਤਾਂ ਉਹਦਾ ਮੁੱਲ ਨਾ ਮੁੜੇ। ਜਿਹੜੀ ਮਿਹਨਤ ਅਸੀਂ ਕਰਦੇ ਪਏ ਆ, ਬਹੁਤ ਸਾਰੇ ਦੋਸਤ ਵੇਖ ਕੇ ਐਪਰੀਸ਼ੀਏਟ ਵੀ ਕਰਦੇ ਆ, ਚੰਗੇ ਵਿਅਕਤੀ ਵੀ ਆਉਂਦੇ ਆ ਤੇ ਮਾੜੇ ਵੀ ਆਉਂਦੇ ਆ। ਜਦੋਂ ਮਾੜੇ ਵਿਅਕਤੀ ਕਈ ਵਾਰੀ ਆ ਜਾਣ ਤੇ ਫਿਰ ਅਸੀਂ ਚੰਗਿਆਂ ਨੂੰ ਵੀ ਉਸੇ ਤਰੀਕੇ ਨਾਲ ਦੇਖਣ ਲੱਗ ਪੈਂਦੇ ਆ। ਇੱਕ ਪ੍ਰਾਣੀ ਦਾ ਸੁਭਾਅ ਬਣ ਗਿਆ ਨਾ ਯਾਰ, ਪਤਾ ਨਹੀਂ ਕਿਹੜੇ ਨੇ ਕੀ ਰਿਐਕਸ਼ਨ ਕਰਨੀ ਹੈ। ਇਹਦੀਆਂ ਹੁਣ ਡਿਗਰੀਆਂ ਸੈੱਟ ਕਰਦੇ ਪਏ ਆ, ਪਤਾ ਨਹੀਂ ਕਿੰਨੇ ਰਿਸ਼ਮ ਕੱਟ ਕੇ ਪਾਈ। ਇਹ ਤਾਂ ਬਾਈ ਜੀ ਤੁਹਾਡੇ ਸਾਹਮਣੇ ਤਾਂ ਸਾਰੀ ਪੰਦਰਾਂ ਸੋਲਾਂ ਮਿੰਟ ਦੀ ਵੀਡੀਓ ਹੈ, ਸਾਰੀ ਸਾਰੀ ਦਿਹਾੜੀ ਨਿਕਲ ਜਾਂਦੀ ਆ। ਦੇਖੋ ਹੁਣ ਦੋ ਤਿੰਨ ਚੂੜੀਆਂ ਲੱਗਦੀਆਂ ਰਹਿ ਗਈਆਂ ਨਾ, ਹੁਣ ਇਹਨੂੰ ਅਸੀਂ ਕਸਾਂਗੇ। ਕਸਣ ਤੋਂ ਬਾਅਦ ਫਿਰ ਇਹਦੀ ਟੈਸਟ ਡਰਾਈਵ ਲੈ ਕੇ ਫਿਰ ਇਹਨੂੰ ਸਿੰਮਾਂ ਨੂੰ ਬਰੋਬਰ ਕਰਾਂਗੇ। ਮੈਂ ਵੀ ਉਹ ਬੇਵਕੂਫਾਂ ਦੀ ਤਰ੍ਹਾਂ ਗੱਡੀ ਨੂੰ ਭਜਾਇਆ ਜਦੋਂ ਕਸਟਮਰ ਆ ਕੇ ਮਾਈਕਰੋ ਮਾਰਦਾ, ਖੜਕਾ ਲੱਭਣਾ ਹੁੰਦਾ, ਸਲੋ ਤੇ ਸਪੀਡ ਤੇ ਬ੍ਰੇਕ ਮਾਰਿਆ ਧੜਕਦੀ ਆ। ਸੋ ਦੋਸਤੋ, ਉਦੋਂ ਕੋਈ ਦੁਰਘਟਨਾ ਹੋ ਜੇ ਕਿ ਮੇਰੇ ਪਰਿਵਾਰ ਦੀ ਤੇ ਜਿਹੜਾ ਮੇਰੇ ਨਾਲ ਚੇਲਾ ਬਾਲਕਾ ਬੈਠਾ ਉਹਦੇ ਪਰਿਵਾਰ ਨੂੰ ਕਿਹਨੇ ਸੰਭਾਲਣਾ ਹੈ? ਸੋਚਣ ਤੇ ਵਿਚਾਰਨ ਦੀ ਲੋੜ ਹੈ। ਅੱਜ ਕਿਉਂ ਨਹੀਂ ਮੂਹਰੇ ਹੋ ਕੇ ਕੋਈ ਇੱਕ ਦੂਜੇ ਦਾ ਕੰਮ ਕਰਦਾ? ਕਿਉਂ ਐਪਰੀਸ਼ੀਏਟ ਕੋਈ ਨਹੀਂ ਕਰਦਾ? ਸਵਾਰਥ ਹੋ, ਲੋਕਾਂ ਦਾ ਸਵਾਰਥ ਵੱਧ ਗਿਆ, ਸ਼ੱਕੀ ਸੁਭਾਅ ਹੋ ਗਿਆ। ਹਰੇਕ ਬੰਦੇ ਨੂੰ ਐਂ ਲੱਗੂ ਵੀ ਦੂਜਾ ਚੋਰ ਹੀ ਹੈ। ਬੜੀ ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ, ਸਮਰੱਥ ਗੁਰੂ ਸਿਰ ਹੱਥ ਧਰ ਦੇਣ, ਪੱਤ ਬਚਾਈ ਰੱਖਦੇ ਆ। ਬਾਈ ਜੀ ਕੋਰੀ ਜਿਹੀ ਗੱਲ ਕਰੀਦੀ ਹੈ, ਐਂਡ ਟਰਾਈ ਲੈਣ ਤੋਂ ਬਾਅਦ ਵੀ ਇਹਨਾਂ ਦਾ ਫਰਕ ਹੈ ਜਿਹੜਾ ਦੁਬਾਰਾ ਮੁੰਡੇ ਨੂੰ ਕਿਹਾ ਕੱਢੋ। ਅਸੀਂ ਤਾਂ ਇੱਥੋਂ ਤੱਕਰ ਜਾਈਏ, ਜਦੋਂ ਕਸਟਮਰ ਨੂੰ ਪਤਾ ਲੱਗ ਜਾਂਦਾ ਵੀ ਇਹ ਤਾਂ ਯਾਰ ਸਾਡਾ ਮਿਸਤਰੀ ਵੀ ਕਰ ਦੂਗਾ, ਉਹ ਫਿਰ ਅਸੀਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਪਹਿਲਾਂ ਉਹ ਨੁਕਸ ਕੱਢੀਏ ਜਿਹੜੇ ਟਾਈਮ ਲਾਉਣ ਵਾਲੇ ਆ, ਉਦੋਂ ਬਾਅਦ ਰਨਿੰਗ ਕੰਮ ਤਾਂ ਸੀਮੈਂਟ ਲਾਵਾਂਗੇ, ਕਰ ਲਾਂਗੇ। ਫਿਰ ਉਹ ਰਨਿੰਗ ਕੰਮ ਨੂੰ ਨਾ ਬੰਦ ਕਰਾਉਂਦੇ ਲੋਕ, ਨਾ ਜੀ ਇਹ ਨਾ ਕਰਿਓ, ਕਿਉਂ ਇਹ ਤਾਂ ਜੀ ਸਾਡਾ ਮਿਸਤਰੀ ਵੀ ਕਰ ਦੂਗਾ। ਪਤਾ ਲੱਗ ਗਿਆ ਵੀ ਹੁਣ ਬਾਈ ਨੂੰ ਕਾਹਨੂੰ ਪੈਸੇ ਦੇਣੇ ਆ। ਦੇਖੋ, ਜਦੋਂ ਉਦੋਂ ਅਸੀਂ ਤੁਹਾਡੇ ਨਾਲ ਸਵੇਰੇ ਹਰੇਕ ਚੀਜ਼ ਦਾ ਇੱਕ ਸੈਟਲਮੈਂਟ ਕਰ ਲਈ ਨਾ ਵੀ ਇੰਨੇ ਪੈਸੇ ਇਹਦੇ ਤੇ ਇੰਨੇ ਪੈਸੇ ਇਹਦੇ, ਤੇ ਬਾਈ ਜੀ ਫਿਰ ਸਾਰੇ ਮਕੈਨਿਕ ਵੀ ਤੁਹਾਡੀ ਗੱਡੀ ਨੂੰ ਲਾ ਦਈਦੇ ਆ, ਕਿਉਂਕਿ ਤੁਸੀਂ ਦੂਰੋਂ ਆਏ ਹੁੰਦੇ, ਤੋਰਨੀ ਵੀ ਹੁੰਦੀ ਹੈ। ਫਿਰ ਬਾਈ ਜੀ ਜਦੋਂ ਤੁਸੀਂ ਅਧੂਰਾ ਜਿਹਾ ਕੰਮ ਛਡਵਾਓਗੇ ਵਿੱਚ ਤੇ ਬਾਅਦ ਚ ਫਿਰ ਇਹ ਵੀ ਕਹੋਗੇ ਬਾਈ ਜੀ ਤੁਹਾਡਾ ਧੱਕਾ ਹੈ, ਤੇ ਬਾਈ ਜੀ ਕਮੈਂਟ ਪਾਉਣ ਵਾਲਾ ਬੇਸ਼ੱਕ ਇਹ ਵੀਡੀਓ 'ਚ ਵੀ ਪਾਵੇ, ਮੈਨੂੰ ਕੋਈ ਫਰਕ ਨਹੀਂ। ਬਾਈ ਜੀ ਜਦੋਂ ਮੂੰਹੋਂ ਮੰਗੇ ਪੈਸੇ ਸਾਡੇ ਨਹੀਂ ਮਿਲਦੇ ਤੇ ਲੋਕ ਬੇਈਮਾਨੀ ਪਾਸੇ ਪਾਸੇ ਤਾਈਓ ਤੁਰਦੇ ਆ। ਪਰ ਅਸੀਂ ਉਹ ਕੰਮ ਨਾ ਕੀਤਾ ਤੇ ਨਾ ਕਰਨਾ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ। ਇਹ ਸੋ ਹਰ ਵਿਅਕਤੀ ਦਾ ਸੁਭਾਅ ਬਣ ਗਿਆ ਸਵਾਰਥੀ ਜਿਹਾ।
ਦੇਖੋ, ਮਕੈਨਿਕ ਅੱਜ ਚੰਗਾ ਕੰਮ ਕਰਨਾ ਕਿਉਂ ਛੱਡਦੇ ਜਾਂਦੇ ਨੇ? ਆਫਟਰ ਮਾਰਕੀਟ ਦਾ ਸਮਾਨ ਸਸਤਾ, ਕੰਪਨੀ ਦਾ ਸਮਾਨ ਮਹਿੰਗਾ। ਗੱਡੀ ਪੁਰਾਣੀ ਲੈ ਕੇ ਮੇਨਟੇਨੈਂਸ ਕਰਾਉਣਾ ਹਰੇਕ ਬੰਦੇ ਦੇ ਵੱਸ ਨਹੀਂ ਹੈਗਾ। ਜੇ ਤੁਸੀਂ ਗੱਡੀ ਲੈਂਦੇ ਹੋ ਤੇ ਮੇਨਟੇਨੈਂਸ ਵੀ ਤੁਸੀਂ ਹੀ ਕਰਵਾਉਣੀ ਹੈ, ਕਿਉਂਕਿ ਪਹਿਲਾਂ ਤਾਂ ਮੇਨਟੇਨੈਂਸ ਅਸੀਂ ਉਹਨਾਂ ਹੱਥਾਂ ਵਿੱਚ ਦਿੰਨੇ ਆ ਜਿਨ੍ਹਾਂ ਹੱਥਾਂ ਦੇ ਵਿੱਚ ਕੋਈ ਐਕਸਪੀਰੀਅੰਸ ਨਹੀਂ ਹੁੰਦਾ। ਫਸੇ ਕੰਮਾਂ ਨੂੰ, ਖਰਾਬ ਹੋਏ ਕੰਮਾਂ ਨੂੰ ਦੁਬਾਰਾ ਠੀਕ ਕਰਨਾ ਆਮ ਮਕੈਨਿਕ ਦੇ ਵੱਸ ਦਾ ਰੋਗ ਨਹੀਂ ਹੁੰਦਾ। ਸੋ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵੀ ਜਿਹੜੀਆਂ ਕਸਟਮਰ ਦਾ ਨੁਕਸਾਨ ਹੁੰਦਾ ਹੋਵੇ ਤੇ ਸਾਡੇ ਤੋਂ ਨਹੀਂ ਦੇਖਿਆ ਜਾਂਦਾ, ਅਸੀਂ ਉਹਨੂੰ ਪਾਈਪ ਡਬਲ ਕਰਕੇ ਕਸੇ ਨਾ ਉਹਦੀ ਪਾਣੀ ਦੀ ਲੀਕੇਜ ਨੂੰ ਜਾਂ ਹੋਰ ਕਈ ਚੀਜ਼ਾਂ ਨੂੰ ਧਿਆਨ 'ਚ ਲਿਆ ਜਾਂਦਾ। ਪਰ ਦੁਨੀਆ ਜਦੋਂ ਸਾਡਾ ਕੋਈ ਹੱਕ ਮੋੜਨ ਦੀ ਗੱਲ ਆਉਂਦੀ ਆ, ਉਦੋਂ ਸਵਾਰਥੀ ਜੇ ਬਹੁਤ ਹੋ ਜਾਂਦੇ ਆ। ਸੋ ਹੱਥ ਜੋੜ ਕੇ ਬੇਨਤੀ ਹੈ ਸਾਰੇ ਸੱਜਣਾਂ ਨੂੰ ਜੀ, ਸਦਕੇ ਆਓ ਕੰਮ ਕਰਾਉਣ। ਅਸੀਂ ਉਹ ਥੱਕੇ ਹੋਏ ਖਿਡਾਰੀ ਆ ਜਿਹੜਾ ਸਮਝਾ ਸਮਝਾ ਕੇ ਥੱਕ ਗਏ, ਹੰਭ ਗਏ, ਪਰ ਦੁਨੀਆ ਸਮਝਦਾਰ ਹੋਈ ਸਮਝਦੀ ਨਹੀਂ ਗੀ। ਤੁਹਾਨੂੰ ਵੀਡੀਓ ਕਿਵੇਂ ਲੱਗੀ? ਦੂਰੋਂ ਜੇ ਕੰਮ ਕਰਾਉਣ ਆਉਣੇ ਹੋ ਤੇ ਪੂਰਾ ਕਰਾਉਣ ਵਾਸਤੇ ਆਉਣੇ ਹੋ ਤੇ ਇੱਕ ਮਨ ਜ਼ਰੂਰ ਬਣਾਇਆ ਕਰੋ। ਜੇ ਸ਼ਾਮ ਨੂੰ ਗੱਡੀ ਦਾ ਕੰਮ ਹੋਊਗਾ ਤੇ ਤੋਰਾਂਗੇ, ਨਹੀਂ ਤਾਂ ਨਹੀਂ ਤੋਰਾਂਗੇ। ਸਾਡੇ ਨਾਲ ਵੀ ਇਸ ਗੱਡੀ ਕੁਝ ਅਜਿਹਾ ਹੀ ਹੋਇਆ।